گلاں پتا کو دکني نهي ثاني ته يوه يوه اوه نهي راهي ها هي دياکو پتا کي دان کو

ਇਧਰ ਇਧਰ ਬੁਰੇ ਬਲ ਇਧਰ ਉਹ ਆ ਜੀ ਆਹ ਮਾਦਰ ਇਧਰ ਕਰ ਪੜੀ ਅਮੀ ਤੇ ਪੜੀ ਕਰ ਰਹੀ ਵੀ ਤੁਸੀਂ ਕਰ ਲਗੀ ਤਿਆਰ ਹੋ ਦੇ ਬਸ ਮੈਂ ਗੁਰਕਰਨ ਸਿੰਘ ਸਚਦੇਵਾ ਹਲਕਾ ਨੌਰਥ ਤੋਂ ਯੂਥ ਕਾਂਗਰਸ ਦਾ ਪ੍ਰਧਾਨ ਹਾਂ ਮੈਂ ਅੱਜ ਸਾਡੇ AWC AWC ਤੋਂ 64ਵੀਂ ਸਥਾਪਨਾ ਦਿਵਸ ਦੀ ਯੂਥ ਕਾਂਗਰਸ ਦਾ ਸਾਡਾ ਅੱਜ ਹੈਗਾ ਸੀ ਦਿਵਸ ਹੈ 9 ਅਗਸਤ ਨੂੰ ਮਨਾਇਆ ਜਾਂਦਾ ਹਰ ਸਾਲ 64ਵੇਂ ਦਿਵਸ ਤੇ ਸਾਡੀ ਆਈਬੀਸੀ ਟੀਮ ਵੱਲੋਂ ਸਾਨੂੰ ਉਪਰਾਲਾ ਦਿੱਤਾ ਗਿਆ ਸੀ ਕਿ ਹਰ ਘਰ ਬੂਟਾ ਵੰਡਿਆ ਜਾਵੇ ਬੂਟਿਆਂ ਦਾ ਲੰਗਰ ਲਗਾਇਆ ਜਾਵੇ ਲੋਕਾਂ ਨੂੰ ਜਾਗਰੂਕਤ ਕੀਤਾ ਜਾਵੇ ਬੂਟਿਆਂ ਤੋਂ এনवायरमेंट ਸੇਫ ਕੀਤਾ ਜਾਵੇ ਤੇ ਅਸੀਂ ਉਸੇ ਉਪਰਾਲੇ ਤਹਿਤ ਅੱਜ ਲਾਰੈਂਸ ਨੋਡ ਅੰਮ੍ਰਿਤਸਰ ਹਲਕਾ ਨਾਰਥ ਦੇ ਅਧੀਨ ਆਉਂਦੇ ਚੌਂਕ ਦੇ ਵਿੱਚ ਲੋਕਾਂ ਨੂੰ ਬੂਟੇ ਫਰੀ ਵੰਡਾਂਗੇ ਔਰ ਬੂਟ ਬੂਟਿਆਂ ਦਾ ਲੰਗਰ ਸਮੇਤ ਉਹਨਾਂ ਨੂੰ ਜਾਗਰੂਕ ਕਰਾਂਗੇ ਕਿ ਜਿਵੇਂ ਮਾਵਾ ਪੁੱਤ ਪਾਲਦਿਆਂ ਇਸ ਤਰ੍ਹਾਂ ਇਹ ਬੂਟਿਆਂ ਨੂੰ ਪਾਲ ਕੇ ਅਗਲਾ ਜੀਵਨ ਜਿਹੜਾ ਅਗਲਾ ਹੋਰ ਅਗਲੀ ਅਗਲੀ ਤੋਂ ਅਗਲੀ ਪੀੜ੍ਹੀ ਹੈ ਉਹਨੂੰ ਸੁਰੱਖਿਅਤ ਕੀਤਾ ਜਾ ਸਕਦਾ ਹੈ ਜਿਵੇਂ ਕਰੋਨਾ ਦੇ ਵਿੱਚ ਵੀ ਅਸੀਂ ਦੇਖਿਆ ਮਹਾਮਾਰੀ ਦੇ ਦੌਰਾਨ ਵੀ ਆਕਸੀਜਨ ਦੀ ਬੜੀ ਘਾਟ ਰਹੀ ਇੱਕ ਮਾਡਰਨਾਈਜੇਸ਼ਨ ਦੇ ਕਾਰਨ ਵੀ ਬੜੀ ਘਾਟ ਹੈ ਕਿ ਲੋਕੀ ਰੁੱਖ ਜ਼ਿਆਦਾ ਕੱਢਦੇ ਨੇ ਤੇ ਲਹੋਂਦੇ ਕੱਟਨੇ ਉਸੇ ਜਾਗਰੂਕਤਾ ਲਹਿਰ ਦੇ ਅਸੀਂ ਕਾਂਗਰਸ ਯੂਥ ਕਾਂਗਰਸ ਸਾਰਾ ਅਸੀਂ ਦਰ ਨਿਸ਼ਚੇ ਕਰਕੇ ਇੱਕ ਇੱਕ ਕਰ ਬੂਟਾ ਲਾਉਣ ਦੇ ਹਰ ਬੰਦੇ ਨੂੰ ਕਹਿੰਨੇ ਕਿ ਇੱਕ ਇੱਕ ਬੂਟਾ ਵੀ ਲਾਇਆ ਜਾਏ ਤੇ ਅਗਲੇ 5 ਸਾਲ ਨੂੰ ਇਹ ਪੰਜਾਬ ਫਿਰ ਹਰਿਆ ਭਰਿਆ ਪੰਜਾਬ ਨਜ਼ਰ ਆਏ ਕਿੰਨੇ ਸਾਲਾਂ ਤੋਂ ਤੁਹਾਡਾ ਜੀ तकरीबन ਲਗਾਤਾਰ ਕੀਤਾ ਜਾ ਰਿਹਾ ਜੇ ਮੈਂ ਆਪਣੀ ਇੰਡੀਵਿਜੂਅਲੀ ਗੱਲ ਕਰਾਂ ਮੈਂ ਅੱਕੇ ਵੀ ਕੱਲ ਵੀ ਕਰਕੇ ਆਏ ਸਵੇਰੇ ਵੀ ਕਰਕੇ ਆਏ ਹੋਰ ਵੀ ਪਿਛਲੇ ਸਾਲ ਹਰ ਸਾਲ ਕੁਝ ਨਾ ਕੁਝ ਮੁਹਿੰਮ ਚਲਾਉਂਦੇ ਰਹਿੰਦੇ ਆ ਅਸੀਂ ਤੇ ਇਸ ਵਾਰੀ ਯੂਥ ਕਾਂਗਰਸ ਆਈਵਾਈਸੀ ਤੋਂ ਵੱਲੋਂ ਸਾਨੂੰ ਹਾਈ ਕਮਾਂਡ ਤੋਂ ਨਿਰਦੇਸ਼ ਹੋਇਆ ਸੀ ਤੇ ਅਸੀਂ ਉਹਨੂੰ ਕੈਂਪ ਵੱਜੋਂ ਬੂਟਿਆਂ ਦਾ ਸਪੈਸ਼ਲ ਲੰਗਰ ਲਗਾਇਆ ਜਾ ਰਿਹਾ ਔਰ ਨਾਲ ਜਾਗਰੂਕਤਾ ਲੈਰ ਚਲਾਈ ਜਾ ਉਹ ਵੀ ਸਮਾਜ ਸੇਵੀ ਸੰਸਥਾਵਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ ਤਕਰੀਬਨ ਸ਼ਹਿਰ ਦੇ ਜਿਹੜੀ ਸਮਾਜ ਸੇਵਾ ਜਿਹੜੇ ਲੋਕੀ ਕੁਦਰਤ ਨੂੰ ਪਿਆਰ ਕਰਦੇ ਆ ਜ਼ਮੀਨ ਨੂੰ ਪਿਆਰ ਕਰਦੇ ਆ ਲੋਕਾਂ ਨੂੰ ਪਿਆਰ ਕਰਦੇ ਆ ਸਾਰੇ ਆਲਰੇਡੀ ਇਹ ਕਰ ਰਹੇ ਨੇ ਔਰ ਮੈਂ ਉਹਨਾਂ ਦਾ ਧੰਨਵਾਦੀ ਧੰਨਵਾਦ ਕਰਦਾ ਕਿ ਇਹ ਮੁਹਿੰਮ ਨੂੰ ਲੜੀ ਨੂੰ ਤੋੜਿਆ ਨਾ ਜਾਵੇ ਹਰ ਸਾਲ ਹਰ ਮਹੀਨੇ ਕੁਝ ਨਾ ਕੁਝ ਬੂਟੇ ਇਹ ਹੁਣ ਸੀਜ਼ਨ ਚੱਲ ਰਿਹਾ ਬੂਟੇ ਲਗਾਉਂਦਾ ਫਿਰ ਬਾਅਦ ਚ ਇਹਨੂੰ ਸੇਵਾ ਸੰਭਾਲਦਾ ਵੀ ਕੀਤਾ ਜਾਵੇ ਇਹਦੇ ਦੇ ਕਵਰ ਵੀ ਕੀਤਾ ਜਾਵੇ ਇਹਨੂੰ ਰੁੱਖ ਨੂੰ ਸੇਫਟੀ ਗਾਰਡ ਵੀ ਦਿੱਤਾ ਜਾਵੇ ਐਨ ਹੋਏ ਕਿ ਅੱਜ ਆਪਾਂ ਲੈ ਕੇ ਚੱਲ ਜਾਈਏ ਤੇ ਮੁੜ ਕੇ ਆਪਾਂ ਛੁੱਟਦੀ ਇਹੋ ਜਿਹਾ ਨਾ ਚੱਲੇ ਔਰ ਜਿਹੜੀ ਐਨ ਜੀ ਓਜ਼ ਨੇ ਜਿਹੜੀਆਂ ਕਰ ਰਹੀਆਂ ਹੈ ਤਕਰੀਬਨ ਉਹ ਐਨ ਜੀ ਓਜ਼ ਬਹੁਤ ਹੀ ਸક્ષਮ ਲੋਕਾਂ ਦੀ ਹੈ ਤੇ ਉਹਨਾਂ ਨੂੰ ਅਸੀਂ ਇਹ ਹੀ ਅਪੀਲ ਕਰਦੇ ਹਾਂ ਕਿ ਸਾਡੇ ਲਈ ਕੋਈ ਸੇਵਾ ਹੋਏ ਅਸੀਂ ਹਾਜ਼ਰ ਹਾਂ ਤੇ ਜੇ ਤੁਹਾਡੀ ਤੁਸੀਂ ਜਿੱਥੇ ਬੂਟੇ ਲਗਾਏ ਆ ਦਿੱਤੇ ਨੇ ਉਹਨੂੰ ਸੁਰੱਖਿਅਤ ਜ਼ਰੂਰ ਦੇਖਿਆ ਜਾਵੇ ਕਿ ਉਹ ਸੁਰੱਖਿਅਤ ਨੇ ਕਿਤੇ ਟੁੱਟਤੇ ਨਹੀਂ ਗਏ ਕਿਸੇ ਨੇ ਜਾਣ ਬੁੱਝ ਕੇ ਡਿਸਟਰੋਏ ਦੇ ਨਹੀਂ ਕਰ ਦਿੱਤੇ ਆ ਕੁਦਰਤੀ ਮੀਂਹ ਹਨੇਰੀ ਦੇ ਕਾਰਨ ਉਹ ਟੁੱਟਦੇ ਨਹੀਂ ਗਏ ਤੇ ਜੇ ਟੁੱਟ ਗਏ ਨੇ ਤੇ ਹੋਰ ਵਧਾ ਵੱਧ ਚੜ ਕੇ ਅਸੀਂ ਹਰ ਸਾਲ ਹਰ ਮਹੀਨੇ ਹਰ ਦਿਨ ਵੱਧ ਤੋਂ ਵੱਧ ਲਗਾਈਏ ਪੰਜਾਬ ਨੂੰ ਕੀ ਮੈਸੇਜ ਦੇਣਾ ਚਾਹੋਗੇ ਵੀ ਪਾਣੀ ਵੀ ਜਿਹੜਾ ਦਿਨ ਵਰ ਦਿਨ ਥੱਲੇ ਜਾ ਇਹਦਾ ਤਾਂ ਗਰਮੀ ਦਾ ਵੀ ਜਿਹੜਾ ਪਾਰ ਐਨਾ ਵੱਧ ਰਿਹਾ ਹੈਗਾ 50 ਡਿਗਰੀ ਤੱਕ ਜਿਹੜਾ ਤਾਪਮਾਨ ਚਲੇ ਜਾਂਦਾ ਇਹ ਸਾਰਾ ਕੁਝ ਸਿਸਟਮ ਦੇ ਨਾਲ ਇੱਕ ਸਾਈਕਲ ਬਣਿਆ ਹੋਇਆ ਕੁਦਰਤੀ ਸਾਈਕਲ ਹੈਗਾ ਇਹ ਉਹ ਸਾਈਕਲ ਨੂੰ ਅਸੀਂ ਤੋੜ ਦਿੰਨੇ ਆ ਅਸੀਂ ਮੋਡਰਨਾਈਜੇਸ਼ਨ ਬਿਲਡਿੰਗਾਂ ਉੱਚੀਆਂ ਖੜੀਆਂ ਕਰ ਲੀਆਂ ਅਸੀਂ ਸਾਰੇ ਬਨੇ ਕਮਰਸ਼ੀਅਲੀ ਵੱਡੇ ਵੱਡੇ ਬਣਾਉਣਾ ਚਾਹੁੰਦੇ ਆ ਪਰ ਉਹਨੂੰ ਧਰਤੀ ਦੀ ਸੇਵਾ ਕੌਣ ਕਰਨਾ ਚਾਹੁੰਦਾ ਹੈ ਅਸੀਂ ਜਿੱਦਾਂ ਕੁਝ ਹਲਕੇ ਪੰਜਾਬ ਦੇ ਜਿਹੜੇ ਕੈਂਸਰ ਪ੍ਰੀਡਿਟ ਹੋ ਗਏ ਨੇ ਸਾਡੇ ਵੀ ਧਰਤੀ ਤੇ ਪਾਣੀ ਹੀਟਲਾ ਚਲ ਗਿਆ ਜਦੋਂ ਅਸੀਂ ਉਹਨੂੰ ਕੁਦਰਤੀ ਬਚਾਵਾਂਗੇ ਨਹੀਂ ਇਹ ਇੱਕ ਬੂਟਾ ਹੈ ਜਿਹੜੇ ਪਾਣੀ ਨੂੰ ਬਚਾਉਂਦੇ ਵੀ ਨੇ ਜਿਹੜੇ ਸਵੇਰੇ ਆਕਸੀਜਨ ਦਿੰਦੇ ਤੇ ਰਾਤੀ ਕਾਰਬਨ ਡਾਈ ਆਕਸਾਈਡ ਇਹ ਹਰ ਇੱਕ ਚੀਜ਼ ਦੀ ਸਾਡੀ ਮਹੱਤਵ ਤਾਂ ਇਹਨੂੰ ਬੁੱਢੇ ਦੀ ਮਤਲਬ ਤਾਂ ਸਮਝ ਨਹੀਂ ਚਾਹੀਦੀ ਆ ਔਰ ਮੇਰੇ ਖਿਆਲ ਨਾਲ ਅੱਜ ਜੇ ਆਪਾਂ ਜੋ ਜਾਗਰੂਪਤਾ ਕਰ ਰਹੇ ਆਂ ਤੇ ਪ੍ਰਮਾਤਮਾ ਸਾਨੂੰ ਇੰਨਾ ਸਕਸ਼ਮ ਬਣਾਏ ਕਿ ਹਰ ਦਿਨ ਹਰ ਸਾਲ ਆਪਾਂ ਇਹਨੂੰ ਵਧਾਉਂਦੇ ਰਹੀਏ ਔਰ ਜਿਹੜੇ ਮੇਰੇ ਵੀਰ ਨਾਲ ਆਏ ਆ ਰੋਹਿਤ ਜੀ ਆਏ ਆ ਅਮੀ ਚਾਵਲਾ ਜੀ ਆਏ ਨੇ ਆ ਸੋਨੂ ਜੀ ਆਏ ਸੁਪਰੀ ਜੀ ਸਾਰੇ ਜਿਹੜੇ ਮੇਰੇ ਵੀਰ ਅਹੁਦੇਦਾਰ ਇੱਥੇ ਆਏ ਨੇ ਤੇ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਤੁਹਾਡੇ ਮੀਡੀਆ ਵਾਲਿਆਂ ਦਾ ਧੰਨਵਾਦ ਕਰਦਾ ਕਿ ਇਹਨੂੰ ਲੇਰ ਨੂੰ ਬਤਾਈ ਜਾਈਏ ਔਰ ਜਿੱਥੇ ਯੂਥ ਕਾਂਗਰਸ ਦੀ ਮੇਰੀ ਗੁਰਕਰਨ ਸਿੰਘ ਸਜਦੇਵਾ ਦੀ ਲੋੜ ਹੋਏਗੀ ਅਸੀਂ ਨਾਲ ਮੋਢੇ 啊，对。